ਆਓ ਅਸੀਂ ਕਹਾਵਤਾਂ ਅਧਿਆਇ ਤਿੰਨ ਵਚਨ ਪੰਜ ਉੱਤੇ ਇੱਕ ਨਜ਼ਰ ਪਾਈਏ।
잠언서 삼 장 오 절의 말씀 한번 보시겠습니다. 너는 마음을 다하여 여호와를 의뢰하고 네 명철에 의지하지 말라.
ਆਪਣੇ ਪੂਰੇ ਦਿਲ ਨਾਲ ਯਹੋਵਾਹ ਉੱਤੇ ਭਰੋਸਾ ਰੱਖ ਅਤੇ ਆਪਣੀ ਹੀ ਸਮਝ ਉੱਤੇ ਇਤਬਾਰ ਨਾ ਕਰ।
너는 범사에 그를 인정하라 하였습니다.
ਆਪਣੇ ਸਾਰਿਆਂ ਰਾਹਾਂ ਵਿੱਚ ਉਹਨੂੰ ਪਛਾਣ ਅਤੇ ਉਹ ਤੇਰੇ ਮਾਰਗਾਂ ਨੂੰ ਸਿੱਧਾ ਕਰੇਗਾ।
그리하면 네 길을 지도하시리라 하였습니다. 그 다음 칠 절에 계속입니다.
ਆਓ ਅਸੀਂ ਵਚਨ ਸੱਤ ਨਾਲ ਜਾਰੀ ਰੱਖੀਏ।
스스로 지혜롭게 여기지 말지어다.
ਤੂੰ ਆਪਣੀ ਨਿਗਾਹ ਵਿੱਚ ਬੁੱਧਵਾਨ ਨਾ ਹੋ, ਯਹੋਵਾਹ ਦਾ ਭੈ ਰੱਖ ਅਤੇ ਬੁਰਿਆਈ ਤੋਂ ਲਾਂਭੇ ਰਹੋ।
여호와를 경외하며 악을 떠날지어다. 이것이 네 몸의 양약이 되어 네 골수로 풍성하게 될 것이라 하였습니다.
ਇਸ ਤੋਂ ਤੇਰੀ ਨਾਭੀ ਨਿਰੋਗ ਅਤੇ ਤੇਰੀਆਂ ਹੱਡੀਆਂ ਪੁਸ਼ਟ ਰਹਿਣਗੀਆਂ।
우리가 천국 가는 그날까지 우리 앞에는 지혜의 도움을 받아야 될 너무나도 많은 순간들이 있을 것입니다.
ਜਦੋਂ ਤੱਕ ਅਸੀਂ ਸਵਰਗ ਦੇ ਰਾਜ ਵਿੱਚ ਨਹੀਂ ਜਾਂਦੇ, ਤਦ ਤੱਕ ਅਜਿਹੀਆਂ ਕਈ ਪ੍ਰਸਥਿਤੀਆਂ ਹੋਣਗੀਆਂ ਜਦੋਂ ਸਾਨੂੰ ਬੁੱਧੀ ਦੀ ਸਹਾਇਤਾ ਦੀ ਲੋੜ ਪਵੇਗੀ। ਕਈ ਵਾਰ ਸ਼ੈਤਾਨ ਦੀਆਂ ਰੁਕਾਵਟਾਂ ਅਤੇ ਵੱਖੋ ਵੱਖਰੇ ਅੱਤਿਆਚਾਰਾਂ ਅਤੇ ਮੁਸ਼ਕਲਾਂ ਦੇ ਵਿਚਕਾਰ ਅਸੀਂ ਅਕਸਰ ਭਟਕ ਜਾਂਦੇ ਹਾਂ ਅਤੇ ਗੁਆਚ ਜਾਂਦੇ ਹਾਂ, ਇਹ ਨਾ ਜਾਣਦੇ ਹੋਏ ਕਿ ਕੀ ਇਹ ਕਰਨਾ ਪਰਮੇਸ਼ਵਰ ਦੀ ਮਹਿਮਾ ਪ੍ਰਗਟ ਕਰਨ ਦਾ ਇੱਕ ਤਰੀਕਾ ਹੈ ਜਾਂ ਅਜਿਹਾ ਕਰਨਾ ਮਹਿਮਾ ਦੇਣ ਦਾ ਇੱਕ ਤਰੀਕਾ ਹੈ।
때로는 마귀들의 교란과 때로는 여러 가지 그 핍박과 고난 속에서 이리 하는 것이 하나님의 영광을 나타내는 길인가, 이리 하는 것이 영광 돌리는 길인가 알지 못해서 방황 외도가 되는 것입니다. 그래서 성경은 거기에 대한 답으로서 범사에 그를 인정하라.
ਇਸ ਲਈ ਬਾਈਬਲ ਇਸ ਦਾ ਜਵਾਬ ਦਿੰਦੀ ਹੈ, ਉਸੇ ਨੂੰ ਯਾਦ ਕਰਕੇ ਸਭ ਕੰਮ ਕਰਨਾ, ਤਾਂ ਉਹ ਤੇਰੇ ਲਈ ਸਿੱਧਾ ਰਾਹ ਨਿਕਲੇਗਾ।
그리하면 네 길을 지도하시리라는 답을 주고 계십니다. 그래서 요한계시록 이십이 장의 성령과 신부께서는 항상 우리 자신에게 삶의 길, 생명의 길, 영생의 길로 우리들을 인도하시는 지혜를 제공하신다는 것을 범사에 믿고 알고 계시면 되겠습니다.
ਇਸ ਲਈ ਸਾਨੂੰ ਸਿਰਫ ਵਿਸ਼ਵਾਸ ਕਰਨ ਅਤੇ ਜਾਣਨ ਦੀ ਲੋੜ ਹੈ ਕਿ ਪ੍ਰਕਾਸ਼ ਦੀ ਪੋਥੀ ਬਾਈ ਵਿੱਚ ਆਤਮਾ ਅਤੇ ਲਾੜੀ ਸਾਨੂੰ ਜੀਵਨ ਦੇ ਰਾਹ, ਜਿਉਣ ਦੇ ਰਾਹ, ਸਦੀਪਕ ਜੀਵਨ ਦੇ ਰਾਹ ਵੱਲ ਲੈ ਜਾਣ ਲਈ ਹਮੇਸ਼ਾ ਬੁੱਧ ਪ੍ਰਦਾਨ ਕਰਦੇ ਹਨ। ਜੇਕਰ ਅਸੀਂ ਅਜਿਹਾ ਕਰਦੇ ਹਾਂ, ਤਾਂ ਅਸੀਂ ਹਮੇਸ਼ਾ ਇੱਕ ਮੁਬਾਰਕ ਜੀਵਨ ਨੂੰ ਕਾਇਮ ਰੱਖ ਸਕਾਂਗੇ।
그리 하신다면 항상 축복된 삶을 이어갈 수가 있을 것입니다.
ਕੀ ਅਸੀਂ ਕਹਾਵਤਾਂ ਅਧਿਆਇ ਦੋ ਦੀ ਕਿਤਾਬ ਵਿੱਚ ਇੱਕ ਹੋਰ ਵਚਨ ਲੱਭੀਏ?
잠언서 이 장 말씀을 한번 찾아보도록 할까요? 예, 잠언서 이 장 일 절의 말씀 보시겠습니다.
ਆਓ ਅਸੀਂ ਕਹਾਵਤਾਂ ਦੋ ਵਚਨ ਇੱਕ ਉੱਤੇ ਇੱਕ ਨਜ਼ਰ ਪਾਈਏ।
내 아들아, 네가 만일 나의 말을 받으며 나의 계명을 내게 간직하며 네 귀를 지혜에 기울이며 네 마음을 명철에 두며 지식을 불러 구하며 명철을 얻으려고 소리를 높이며 은을 구하는 것 같이 그것을 구하며 감추인 보배를 찾는 것 같이 그것을 찾으면 여호와 경외하기를 깨달으며 하나님을 알게 되리니 네 주 여호와는 지혜를 주시며 지식과 명철을 그 입에서 내시리니 그는 정직한 자를 위하여 완전한 지혜를 예비하고 계시더라 하였습니다.
ਹੇ ਮੇਰੇ ਪੁੱਤਰ, ਜੇ ਤੂੰ ਮੇਰੇ ਆਖੇ ਲੱਗੇ ਅਤੇ ਮੇਰੇ ਹੁਕਮਾਂ ਨੂੰ ਆਪਣੇ ਕੋਲ ਸਾਂਭ ਰੱਖੇ, ਭਈ ਬੁੱਧ ਵੱਲ ਕੰਨ ਲਾਵੇ ਅਤੇ ਸਮਝ ਉੱਤੇ ਚਿੱਤ ਲਾਵੇ। ਹਾਂ, ਜੇ ਤੂੰ ਬਿਬੇਕ ਲਈ ਪੁਕਾਰੇ ਅਤੇ ਸਮਝ ਲਈ ਆਵਾਜ਼ ਕੱਢੇਂ, ਜੇ ਤੂੰ ਚਾਂਦੀ ਵਾਂਗ ਉਹਦੀ ਭਾਲ ਕਰੇ ਅਤੇ ਗੁਪਤ ਧਨ ਵਾਂਗ ਉਹਦੀ ਖੋਜ ਕਰੇ, ਤਾਂ ਤੂੰ ਯਹੋਵਾਹ ਦੇ ਭੈ ਨੂੰ ਸਮਝੇਗਾ ਅਤੇ ਪਰਮੇਸ਼ੁਰ ਦੇ ਗਿਆਨ ਨੂੰ ਪ੍ਰਾਪਤ ਕਰੇਗਾ। ਕਿਉਂ ਜੋ ਬੁੱਧ ਯਹੋਵਾਹ ਹੀ ਦਿੰਦਾ ਹੈ, ਗਿਆਨ ਅਤੇ ਸਮਝ ਉਸੇ ਦੇ ਮੂੰਹੋਂ ਨਿਕਲਦੀ ਹੈ।
정직한 자를 위하여 완전한 지혜를 예비하시며 신실히 온전한 자에게 방패가 되시나니 대적을 공평의 길을 보호하시며 성도들의 길을 보존하려 하시니라.
ਸਚਿਆਰਾਂ ਲਈ ਉਹ ਦਨਾਈ ਰੱਖ ਛੱਡਦਾ ਹੈ, ਜਿਹੜੇ ਦੂਜੇ ਸੰਸਕਰਨ ਵਿੱਚ ਵੀ ਇਹ ਕਹਿੰਦਾ ਹੈ, ਖਰਿਆਈ ਖਰਿਆਈ ਨਾਲ ਚੱਲਦੇ ਹਨ ਉਹਨਾਂ ਲਈ ਉਹ ਢਾਲ ਹੈ, ਤਾਂ ਜੋ ਉਹ ਨਿਆਂ ਦੇ ਰਾਹਾਂ ਦੀ ਰਾਖੀ ਕਰੇ ਅਤੇ ਆਪਣੇ ਭਗਤਾਂ ਦੇ ਰਾਹਾਂ ਦੀ ਰੱਖਿਆ ਕਰੇ।
그런즉 네가 공의와 공평과 정직과 곧 모든 선한 길을 깨달을 것이고 그 지혜가 네 마음에 들어가며 지식이 네 영혼에 즐겁게 될 것이라 하였습니다.
ਤਦ ਤੂੰ ਧਰਮ ਅਤੇ ਨਿਆਂ ਅਤੇ ਇਨਸਾਫ ਨੂੰ, ਸਗੋਂ ਹਰੇਕ ਭਲੇ ਰਾਹ ਨੂੰ ਸਮਝੇਗਾ। ਕਿਉਂ ਜੋ ਬੁੱਧ ਤੇਰੇ ਮਨ ਵਿੱਚ ਆਵੇਗੀ ਅਤੇ ਗਿਆਨ ਤੇਰੇ ਮਨ ਨੂੰ ਪਿਆਰਾ ਲੱਗੇਗਾ।
우리의 명철에만 의지하지 말고 우리의 생각에만 의지하지 말고 하나님의 지혜와 하나님의 명철을 많이 간구하는 가운데 올바른 믿음의 길 계속 나아갈 수 있는 여러분과 제가 반드시 되어야 되겠습니다.
ਸਾਨੂੰ ਵਿਸ਼ਵਾਸ ਦੇ ਸਹੀ ਮਾਰਗ ਤੇ ਚੱਲਣਾ ਚਾਹੀਦਾ ਹੈ ਅਤੇ ਉਹ ਬਣਨਾ ਚਾਹੀਦਾ ਹੈ ਜੋ ਸਿਰਫ ਸਾਡੀ ਆਪਣੀ ਬੁੱਧੀ ਜਾਂ ਆਪਣੇ ਵਿਚਾਰਾਂ ਤੇ ਨਿਰਭਰ ਨਾ ਹੋਣ, ਪਰ ਉਹ ਬਣੋ ਜੋ ਪਰਮੇਸ਼ਵਰ ਦੀ ਬੁੱਧੀ ਅਤੇ ਸਮਝ ਨੂੰ ਭਾਲਦੇ ਹਨ।